ਸੋ ਲਓ ਜੀ, ਲੱਗੀ ਪੰਜਾਬ ਦੀ ਸਭ ਤੋਂ ਵੱਡੀ ਸੂਟਾਂ ਦੀ Stock Clearnce ਸੇਲ, ਜਿੱਥੇ ਅੱਜ ਤੁਹਾਡੇ ਹੋਣੇ ਆ ਬਹੁਤ ਵੱਡੇ ਫਾਇਦੇ। ਸੂਟਾਂ ਦੇ ਰੇਟ ਇੰਨੇ ਜ਼ਿਆਦਾ ਘੱਟ ਹੋ ਗਏ, ਤੁਸੀਂ ਹੈਰਾਨ ਹੋਣਾ। ਆ ਜਿਹੜੇ ਬਾਜ਼ਾਰਾਂ ਦੇ ਵਿੱਚ ਤੁਸੀਂ ਲੈਂਦੇ ਹੋ 15-1500 ਦਾ ਸੂਟ, ਬਜਾਜ ਫੈਸ਼ਨ ਹਾਊਸ ਨੇ ਕਰਤੇ 800 ਦੇ ਦੋ, ਮਤਲਬ 1500 ਵਾਲਾ ਸੂਟ 400 ਚ ਲੈ ਜਾਓ।
ਬਾਜ਼ਾਰ 'ਚ ਇਹ ਸੂਟ ਘੱਟ ਤੋਂ ਘੱਟ 550, 600 ਦਾ ਇੱਕ। ਵੀਡੀਓ ਨੂੰ ਗਾਹਕ ਸ਼ੇਅਰ ਕਰੇ, ਅਸੀਂ ਦੇਵਾਂਗੇ 540 ਦੇ ਤਿੰਨ ਸੂਟ। ਚੈੱਕ ਕਰੋ, ਪੂਰਾ ਵਧੀਆ ਕਾਟਨ ਦਾ ਸੂਟ, ਨਾਲ ਆ ਗਿਆ ਮਲਮਲ ਦਾ ਦੁਪੱਟਾ। ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਸੂਟ ਦਾ 800, 850, ਅਸੀਂ ਦੇਣੇ ਆ 1100 ਦੇ ਚਾਰ ਸੂਟ।
ਇੱਕ ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ 500 ਦਾ ਇੱਕ, ਇੱਥੇ 360 ਦੇ ਦੋ। ਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ, ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ ਪਹਿਲੇ 5 ਕਸਟਮਰਾਂ ਨੂੰ ਆ 5 ਸੂਟ ਬਿਲਕੁਲ ਫ੍ਰੀ ਦਿੱਤੇ ਜਾਣੇ ਆ। ਕੁੜਤਾ ਪਜਾਮਾ ਬਾਜ਼ਾਰ 'ਚ 6-700 ਰੁਪਏ ਤੋਂ ਘੱਟ ਕੋਈ ਨਹੀਂ ਦਿੰਦਾ।
ਭਾਜੀ, 540 ਦੇ ਤਿੰਨ।
ਇਹ ਵੀ 540 ਦੇ ਤਿੰਨ।
ਇਹ ਵੀ ਤਿੰਨ। ਕੋਈ ਸੂਟ ਹੈ 3000 ਦਾ, ਕੋਈ ਸੂਟ ਹੈ 3200 ਰੁਪਏ ਦਾ। ਵਧੀਆ ਵਧੀਆ ਫੈਂਸੀ ਡਿਜੀਟਲ ਪ੍ਰਿੰਟ ਦੇ ਸੂਟ ਆ ਗਿਆ। ਲੋ ਪ੍ਰਿੰਟ ਭਾਜੀ ਜਿੰਨੇ ਮਰਜ਼ੀ, ਡਿਜ਼ਾਈਨ ਜਿੰਨੇ ਮਰਜ਼ੀ। ਭਾਜੀ ਆਪਾਂ ਦੇਣੇ 495 95।
ਦੇਖੋ ਜੀ, ਕਢਾਈ ਕੱਢਿਆ ਹੈਵੀ ਦੁਪੱਟੇ ਦੇ ਨਾਲ। ਆ ਵੀ ਦੇਖੋ 400 ਦਾ ਸੂਟ, ਜਿਹੜਾ ਮਰਜ਼ੀ ਲੈ ਜਾਓ, 400 ਰੁਪਏ, 400 ਰੁਪਏ, 400 ਰੁਪਏ ਚ। ਕਹਿੰਦਾ 800 ਰੁਪਏ ਦੀ ਬੈੱਡ ਸ਼ੀਟ, ਕੋਈ ਕਹਿੰਦਾ 700, ਕੋਈ ਕਹਿੰਦਾ 600। ਬਜਾਜ ਫੈਸ਼ਨ ਹਾਊਸ ਤੇ 8-800 ਵਾਲੀ ਬੈੱਡ ਸ਼ੀਟ ਕਰਤੀ ਸਿਰਫ 200 ਰੁਪਏ ਦੀ। ਦੇ ਵਿੱਚ
ਭਾਜੀ ਆਹ ਸੂਟ ਹੈ ਬਾਜ਼ਾਰ ਦਾ ਘੱਟ ਤੋਂ ਘੱਟ 900 1000 ਰੁਪਏ ਦਾ ਸੂਟ। ਭਾਜੀ ਚੁੰਨੀ ਨਾਲ ਆਪਾਂ ਦੇਣੇ ਆ 1000 ਰੁਪਏ ਦੇ ਚਾਰ।
50,000 ਵਾਲਾ ਕੱਪੜਾ 15,000 ਚ ਤੁਹਾਨੂੰ ਅਸੀਂ ਦੇ ਦੇਣਾ ਕਰਕੇ ਜੋ ਪਾਇਆ ਉਸੇ ਭਾਅ ਚ ਕਹਿਣਾ, ਕੋਈ ਕਮਾਈ ਨਹੀਂ ਕਰਨੀ।
ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਸੂਟ ਦਾ 1200, 1300, ਸੂਟ ਦੇਣੇ ਆ 700 ਰੁਪਏ 'ਚ ਦੋ।
ਬਾਜ਼ਾਰ 'ਚ 2-2000 ਰੁਪਏ ਦਾ ਇੱਕ ਸੂਟ ਵਿਕਦਾ, ਇੱਥੇ ਤੁਹਾਨੂੰ ਮਿਲਣੇ 1500 ਦੇ ਦੋ ਸੂਟ ਬਜਾਜ ਫੈਸ਼ਨ ਹਾਊਸ ਤੇ। ਇਹਦੀ ਸਮੈਲ ਲੈ ਕੇ ਦੇਖ ਲਿਓ, ਜਿੱਦਾਂ ਮਰਜ਼ੀ ਧੋ ਲਿਓ, ਪਰਫਿਊਮ ਵਾਲਾ ਸੂਟ ਕਹਿੰਦੇ ਆ। ਸੋ ਲਓ ਜੀ, ਲੱਗੀ ਪੰਜਾਬ ਦੀ ਸਭ ਤੋਂ ਵੱਡੀ ਸੂਟਾਂ ਦੀ Stock Clearnce ਸੇਲ, ਜਿੱਥੇ ਅੱਜ ਤੁਹਾਡੇ ਹੋਣੇ ਆ ਬਹੁਤ ਵੱਡੇ ਫਾਇਦੇ। ਸੂਟਾਂ ਦੇ ਰੇਟ ਇੰਨੇ ਜ਼ਿਆਦਾ ਘੱਟ ਹੋ ਗਏ, ਤੁਸੀਂ ਹੈਰਾਨ ਹੋਣਾ। ਆ ਜਿਹੜੇ ਬਾਜ਼ਾਰਾਂ ਦੇ ਵਿੱਚ ਤੁਸੀਂ ਲੈਂਦੇ ਹੋ 15-1500 ਦਾ ਸੂਟ, ਬਜਾਜ ਫੈਸ਼ਨ ਹਾਊਸ ਨੇ ਕਰਤੇ 800 ਦੇ ਦੋ, ਮਤਲਬ 1500 ਵਾਲਾ ਸੂਟ 400 ਚ ਲੈ ਜਾਓ। ਆ ਦੇਖੋ ਹੈ ਵੀ ਦੇਖੋ ਕਿੰਨਾ ਫਰੰਟ ਦੇਖ ਲਓ ਦੁਪੱਟੇ ਨਾਲ। ਬਾਜ਼ਾਰ ਦਾ ਰੇਟ 1500, ਇੱਥੇ 400 ਰੁਪਏ ਦਾ ਸੂਟ 800 ਦੇ ਵਿੱਚ ਦੋ ਕਰਤੇ। ਫੋਟੋਆਂ, ਬੁਟੀਕਾਂ, ਪਾਰਟੀਆਂ ਵਾਲੇ ਸੂਟ ਲੈ ਜਾਓ। ਬਹੁਤ ਥੋੜੇ ਦਿਨ ਦੀ ਆਫਰ, ਜਿੱਥੇ ਤੁਹਾਨੂੰ ਮਿਲਣਾ ਕੌਡੀਆਂ ਦੇ ਭਾਅ ਕੱਪੜਾ। ਬਾਈ ਜੀ, ਰੇਟ ਦੱਸ ਦਿਓ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਹਰ ਕਿਸੇ ਬੰਦੇ ਦਾ ਫਾਇਦਾ ਹੋਣਾ ਚਾਹੀਦਾ। 15-20 ਹਜ਼ਾਰ ਰੁਪਏ 'ਚ ਅਗਲੇ ਆਪਣੇ ਵੱਡੇ ਵੱਡੇ ਟੈਚੀ ਭਰ ਕੇ ਲੈ ਕੇ ਜਾਣ।
ਬਈ ਬਾਜ਼ਾਰ 'ਚ ਇਹ ਸੂਟ ਘੱਟ ਤੋਂ ਘੱਟ 550, 600 ਦਾ ਇੱਕ। ਵੀਡੀਓ ਨੂੰ ਗਾਹਕ ਸ਼ੇਅਰ ਕਰੇ, ਅਸੀਂ ਦੇਵਾਂਗੇ 540 ਦੇ ਤਿੰਨ ਸੂਟ।
540 ਦੇ ਤਿੰਨ ਸੂਟ।
ਤਿੰਨ ਸੂਟ ਭਾਜੀ 540 ਦੇ।
ਆ ਦੇਖੋ, ਬਾਜ਼ਾਰ 'ਚ 500 ਦਾ ਇੱਕ, ਇੱਥੇ 540 ਦੇ ਤਿੰਨ। ਆ ਹੁਣ ਤੁਸੀਂ ਰੰਗ ਦੇਖੋ, ਪ੍ਰਿੰਟ ਦੇਖੋ, ਡਿਜ਼ਾਈਨ ਦੇਖੋ, ਮਤਲਬ 180 ਰੁਪਏ ਦਾ ਸੂਟ ਰਹਿ ਗਿਆ ਜੀ, 180 ਦਾ। ਚਾਹੇ ਬਜ਼ੁਰਗਾਂ ਦੇ ਸੂਟ ਲੈਣੇ ਆ, ਚਾਹੇ ਤੁਸੀਂ ਮਿਡਲ ਏਜ ਲੈਣੇ ਆ, ਚਾਹੇ ਤੁਸੀਂ ਲੈਣੇ ਆ ਕੁੜੀਆਂ ਚਿੜੀਆਂ ਵਾਲੇ ਸੂਟ, 540 ਦੇ ਤਿੰਨ ਸੂਟ ਕਰਤੇ ਆ ਜੀ। ਬਹੁਤ ਵੱਡਾ ਸੇਲ ਧਮਾਕਾ ਮੌੜ ਮੰਡੀ ਬਜਾਜ ਫੈਸ਼ਨ ਹਾਊਸ ਤੇ।
ਭਾਜੀ, ਆ ਗਿਆ ਸੀਟੈਕਸ ਦਾ ਕੱਪੜਾ, ਬਾਜ਼ਾਰ 'ਚ ਰੇਟ ਹੈ 1000 ਰੁਪਏ ਦਾ ਇੱਕ ਸੂਟ, ਅਸੀਂ ਦੇਵਾਂਗੇ 1000 'ਚ ਪੰਜ ਇਹ ਭਾਜੀ।
ਲਓ, ਨਾ ਇੱਕ, ਨਾ ਦੋ, ਨਾ ਤਿੰਨ, ਨਾ ਚਾਰ, 1000 ਰੁਪਏ ਦੇ ਪੰਜ ਸੂਟ ਕਰਤੇ ਆ। 1000 ਦੇ ਪੰਜ ਸੂਟ। 200 ਰੁਪਏ ਦਾ ਸੂਟ ਲੈ ਜਾਓ ਜੀ, 200 ਰੁਪਏ ਦਾ ਸੂਟ ਲੈ ਜਾਓ। ਪ੍ਰਿੰਟ ਡਿਜ਼ਾਈਨ ਵੱਖੋ ਵੱਖਰੇ ਮਿਲ ਜਾਣੇ ਆ।
ਭਾਜੀ, ਆਹ ਸੂਟ ਚੈੱਕ ਕਰੋ, ਪੂਰਾ ਵਧੀਆ ਕਾਟਨ ਦਾ ਸੂਟ, ਨਾਲ ਆ ਗਿਆ ਮਲਮਲ ਦਾ ਦੁਪੱਟਾ। ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਸੂਟ ਦਾ 800, 850, ਅਸੀਂ ਦੇਣੇ ਆ 1100 ਦੇ ਚਾਰ ਸੂਟ।
ਇੱਕ ਆ ਵੀ ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ 500 ਦਾ ਇੱਕ, ਇੱਥੇ 360 ਦੇ ਦੋ। ਆਹ ਦੇਖੋ, ਇਹ ਵੀ 180 ਰੁਪਏ ਦਾ ਸੂਟ, ਫੁੱਲਾਂ ਵਾਲੇ ਸੂਟ ਆ, ਡਿਜ਼ਾਈਨ ਨਵੇਂ ਨਵੇਂ ਆ, ਰੇਟ ਲਿਖ ਲਿਖ ਕੇ ਲਾਇਆ, ਕੋਈ ਠੱਗੀ ਠੋਰੀ ਨਹੀਂ, ਕੋਈ ਚਿੱਤਰ ਚਲਾਕੀ ਨਹੀਂ, ਸਿਰਫ ਤੇ ਸਿਰਫ ਫਾਇਦੇ ਕਰਨੇ ਆ। ਦੇਖੋ, ਕੁੜਤਾ ਪਜਾਮਾ ਬਾਜ਼ਾਰ 'ਚ 6-700 ਰੁਪਏ ਤੋਂ ਘੱਟ ਕੋਈ ਨਹੀਂ ਦਿੰਦਾ।
ਭਾਜੀ, 540 ਦੇ ਤਿੰਨ।
ਇਹ ਵੀ 540 ਦੇ ਤਿੰਨ।
ਇਹ ਵੀ ਤਿੰਨ ਭਾਜੀ।
ਆਹ ਦੇਖੋ, ਇਹ ਵੀ ਤੁਸੀਂ ਚੈੱਕ ਕਰ ਲਓ, 180 ਰੁਪਏ ਦਾ ਕੁੜਤਾ ਪਜਾਮਾ ਬਾਜ਼ਾਰ 'ਚ 600 ਰੁਪਏ ਦਾ, ਇੱਥੇ 180 ਦਾ। ਰੰਗ ਵਾਈਟ ਲੈ ਜਾਓ, ਪਿੰਕ ਲੈ ਜਾਓ, ਗ੍ਰੇ ਲੈ ਜਾਓ, ਸਕਿਨ ਲੈ ਜਾਓ, ਜਿੰਨੇ ਮਰਜ਼ੀ ਲੈ ਜਾਓ, 540 ਦੇ ਤਿੰਨ ਕੁੜਤੇ ਪਜਾਮੇ ਦੇਣੇ ਆ।
ਭਾਜੀ, ਆਹ ਸੂਟ ਦੇਖੋ, ਕੋਈ ਸੂਟ ਹੈ 3000 ਦਾ, ਕੋਈ ਸੂਟ ਹੈ 3200 ਰੁਪਏ ਦਾ। ਵਧੀਆ ਵਧੀਆ ਫੈਂਸੀ ਡਿਜੀਟਲ ਪ੍ਰਿੰਟ ਦੇ ਸੂਟ ਆ ਗਿਆ। ਲੋ ਪ੍ਰਿੰਟ ਭਾਜੀ ਜਿੰਨੇ ਮਰਜ਼ੀ, ਡਿਜ਼ਾਈਨ ਜਿੰਨੇ ਮਰਜ਼ੀ। ਭਾਜੀ, ਆਪਾਂ ਦੇਣੇ 495 95 ਰੁਪਏ ਦੇ।
ਸਿਰਫ 495 ਦਾ ਸੂਟ।
495 95 ਰੁਪਏ ਦੇ।
ਦੇਖੋ ਜੀ, ਕੋਈ 1800 ਨਹੀਂ, ਕੋਈ 2000 ਨਹੀਂ, ਕੋਈ 1500 ਨਹੀਂ, 495 ਦੇ ਵਿੱਚ। ਆ ਦੇਖੋ ਫਰੰਟ, ਆ ਬੈਕ ਵੀ ਚੈੱਕ ਕਰ ਲਓ, ਡਿਜ਼ਾਈਨਰ ਸੂਟ ਦੇ ਰਹੇ ਆ, ਕੋਈ ਕਾਪੀ ਨਹੀਂ। ਆ ਵੀ ਦੇਖੋ ਨਵੇਂ ਨਵੇਂ ਡਿਜ਼ਾਈਨ।
ਭਾਜੀ, 495 95 ਚ ਜਿਹੜੇ ਮਰਜ਼ੀ ਚੀਜ਼ ਲੈ ਲਓ।
ਆਹ ਦੇਖੋ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਚਾਹੇ ਤੁਸੀਂ ਆਪਣੇ ਘਰ ਬੈਠੇ ਆਨਲਾਈਨ ਕੱਪੜਾ ਲੈਣਾ ਤੇ ਸਭ।
ਭਾਜੀ, ਫੋਟੋਆਂ ਵਾਲੇ ਸੂਟ ਆ ਦੇਖੋ, ਡਿਜ਼ਾਈਨ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਰੰਗ ਭਾਜੀ। ਬਾਜ਼ਾਰ 'ਚ ਇੱਕ ਇੱਕ ਸੂਟ ਮਿਲਦਾ 12 1200, 15 1500 ਦਾ, ਅਸੀਂ 495 ਚ ਦੇ ਰਹੇ ਹਾਂ ਸੂਟ।
ਆ ਵੀ ਦੇਖੋ ਜੀ, ਹੋਰ ਰੇਟ ਘਟ ਗਿਆ, ਕੋਈ 16 1700 ਨਹੀਂ, 400 ਰੁਪਏ ਦਾ ਸੂਟ। ਆ ਵੀ ਦੇਖੋ ਜੀ, ਕਢਾਈ ਕੱਢਿਆ ਹੈਵੀ ਦੁਪੱਟੇ ਦੇ ਨਾਲ। ਆ ਵੀ ਦੇਖੋ 400 ਦਾ ਸੂਟ, ਜਿਹੜਾ ਮਰਜ਼ੀ ਲੈ ਜਾਓ, 400 ਰੁਪਏ, 400 ਰੁਪਏ, 400 ਰੁਪਏ। ਆ ਦੇਖੋ, 13 1300 ਰੁਪਏ ਦੇ ਖੁਦ ਵੇਚੇ ਆ ਸੂਟ, ਇਹ ਸੇਲ ਲਾਈ ਆ, ਪਰ ਅੱਜ ਸਟਾਕ ਕਲੀਅਰ ਕਰ ਦੇਣਾ ਬਜਾਜ ਫੈਸ਼ਨ ਹਾਊਸ ਨੇ। 1300 ਵਾਲਾ ਸੂਟ ਵੀ 400 ਰੁਪਏ ਚ ਲੈ ਜਾਓ ਤੁਸੀਂ।
ਭਾਜੀ, ਇੱਕ ਹਫਤੇ ਦੀ ਭਾਰੀ ਸੇਲ 'ਚ ਆ ਸੂਟ ਚੈੱਕ ਕਰੋ, ਪਿਓਰ ਕਾਟਨ ਦਾ ਸੂਟ, ਥੱਲੇ ਕੀਤੀ ਹੋਈ ਹੈ ਕਢਾਈ। ਬਾਜ਼ਾਰ ਦਾ ਰੇਟ ਹੈ ਭਾਜੀ 1000 1100, ਸੂਟ ਮਿਲਣਾ 260 ਰੁਪਏ ਦਾ, 260 ਰੁਪਏ ਦਾ ਭਾਜੀ। ਰੰਗ ਦੇਖੋ, ਡਿਜ਼ਾਈਨ ਦੇਖੋ, ਕਿੱਡੇ ਸੋਹਣੇ ਸੋਹਣੇ ਡਿਜ਼ਾਈਨ ਹੈ। ਡਾਰਕ ਲੈਣਾ ਡਾਰਕ ਮਿਲ ਜੂ, ਲਾਈਟ ਲੈਣਾ ਲਾਈਟ ਮਿਲ ਜੂ। 200 ਤੇ 60 60 ਰੁਪਏ ਦਾ, ਰੰਗ ਡਿਜ਼ਾਈਨ ਬਹੁਤ ਨੇ ਭਾਜੀ।
ਦੇਖੋ ਜੀ, ਕੋਈ ਬਾਜ਼ਾਰ ਦੇ ਵਿੱਚ ਕਹਿੰਦਾ 800 ਰੁਪਏ ਦੀ ਬੈੱਡ ਸ਼ੀਟ, ਕੋਈ ਕਹਿੰਦਾ 700, ਕੋਈ ਕਹਿੰਦਾ 600। ਬਜਾਜ ਫੈਸ਼ਨ ਹਾਊਸ ਤੇ 8-800 ਵਾਲੀ ਬੈੱਡ ਸ਼ੀਟ ਕਰਤੀ ਸਿਰਫ 200 ਰੁਪਏ ਦੀ। 200 ਰੁਪਏ ਦੀ ਬੈੱਡ ਸ਼ੀਟ, ਸਰਾਣੇ ਕਵਰ ਨਾਲ ਦੇਣੇ ਆ। ਰੰਗ ਇਹਦੇ ਵਿੱਚ ਜਿੰਨੇ ਮਰਜ਼ੀ ਲੈ ਜਾਓ, ਡਾਰਕ ਲੈ ਜਾਓ, ਲਾਈਟ ਲੈ ਜਾਓ। 200 ਰੁਪਏ ਦੀ ਬੈੱਡ ਸ਼ੀਟ ਨਾ ਕਿਸੇ ਨੇ ਦਿੱਤੀ, ਨਾ ਕਿਸੇ ਤੋਂ ਦੇ ਹੋਣੀ ਆ। ਉਹ ਵੀ ਦੇਖੋ ਕਿੰਨੇ ਸੋਹਣੇ ਸੋਹਣੇ।
ਭਾਜੀ, ਆਹ ਦੇਖੋ, ਡਿਜੀਟਲ ਸੂਟ ਦੁਪੱਟਾ ਆ ਗਿਆ। ਬਾਜ਼ਾਰ ਦਾ ਰੇਟ ਹੈ 900, 1000। ਸੂਟ ਦੇਣਾ 495 ਰੁਪਏ ਦਾ ਭਾਜੀ, 495 ਰੁਪਏ ਦਾ।
ਆਹ ਦੇਖੋ 495 ਚ ਪ੍ਰਿੰਟ ਡਿਜ਼ਾਈਨ, ਆਹ ਦੇਖੋ ਜਿੰਨੇ ਮਰਜ਼ੀ ਲੈ ਜਾਓ, ਦੁਪੱਟੇ ਨਾਲ ਦੇ ਰਹੇ ਆ, ਗਲੇ ਤੇ ਬੜਾ ਸੋਹਣਾ ਕੰਮ ਦੇ ਰਹੇ ਆ। 1400-1400 ਰੁਪਈਆ ਦੀ ਕੀਮਤ ਆ, ਰੇਟ ਲਿਖ ਕੇ ਲਾਇਆ, ਪਰ ਹੁਣ Stock Clear ਕਰਨਾ, ਲੈ ਜਾਓ 495 ਦੇ ਵਿੱਚ।
ਭਾਜੀ, ਆਹ ਸੂਟ ਹੈ ਬਾਜ਼ਾਰ ਦਾ ਘੱਟ ਤੋਂ ਘੱਟ 900, 1000 ਰੁਪਏ ਦਾ ਸੂਟ ਭਾਜੀ, ਚੁੰਨੀ ਨਾਲ ਆਪਾਂ ਦੇਣੇ 1000 ਰੁਪਏ ਦੇ 4।
1000 ਦੇ 4।
1000 ਦੇ 4।
ਬਾਈ ਜੀ, ਦੁਪੱਟਾ ਨਾਲ ਚੁੰਨੀ ਨਾਲ ਮਤਲਬ 250 ਰੁਪਏ ਦਾ ਸੂਟ ਰਹਿ ਗਿਆ।
250 ਰੁਪਏ ਦਾ ਸੂਟ ਜਨਾਬ।
ਲਓ, ਬਾਜ਼ਾਰ 'ਚ 500 ਦਾ ਇੱਕ, ਇੱਥੇ 500 ਦੇ ਦੋ, 1000 ਦੇ ਚਾਰ, ਦੁਪੱਟਾ ਨਾਲ। ਇਹਦੇ ਵਿੱਚ ਦੇਖੋ ਡਿਜ਼ਾਈਨਿੰਗ ਹਨਾ, ਇਹ ਵੀ 250-250 ਦੇ ਵਿੱਚ ਸੂਟ ਲੈ ਜਾਓ। ਦੇਖੋ ਦੁਪੱਟਾ ਨਾਲ ਲਾ ਕੇ ਦੇ ਰਹੇ ਆ।
ਬਾਈ ਜੀ, ਆਹ ਲੀਜੀ ਬੀ ਦਾ ਸੂਟ ਹੈ 200 ਰੁਪਏ ਦਾ।
ਹੋਰ ਘਟ ਗਿਆ ਰੇਟ।
ਹੋਰ ਘਟ ਗਿਆ।
ਲਓ, ਇਹ ਵੀ 1000 ਦੇ ਪੰਜ ਸੂਟ, ਚੱਕੋ 1000 ਦੇ ਪੰਜ ਸੂਟ।
ਆ ਜਨਾਬ ਪਹੁੰਚਾ ਵਰਕ ਦਾ ਸੂਟ ਹੈ, ਬਾਜ਼ਾਰ ਦਾ ਰੇਟ ਹੈ 2000, 2500। ਸੂਟ ਦੇਣਾ ਇਹ ਸਿਰਫ ਤੇ ਸਿਰਫ 495 ਰੁਪਏ ਦਾ।
ਦੇਖੋ ਜੀ, ਇਹ ਮਿਲਣਾ ਪਤਾ ਕਿਹਨੂੰ ਆ? ਜਿਹੜਾ ਪਹਿਲਾਂ ਆ ਜਾਊਗਾ, ਜਿਹੜਾ ਛੇਤੀ ਆ ਜਾਊਗਾ, ਉਹਨੂੰ ਮਿਲਣੇ ਆ। ਆ ਦੇਖੋ ਕੱਢੇ ਕਢਾਏ ਪਹੁੰਚਿਆਂ ਦੇ ਕੰਮ, ਸਟਾਕ ਸਾਰਾ ਕਲੀਅਰ ਕਰਨਾ, ਸੇਲ ਇੱਕ ਹਫ਼ਤੇ ਦੀ ਲਾਈ ਆ, ਏਦੂੰ ਬਾਅਦ ਚ ਮਿਲਣਾ ਕੁੱਖ ਨਹੀਂ। ਜਿਹੜਾ ਪਹਿਲਾਂ ਆ ਗਿਆ, 50,000 ਵਾਲਾ ਕੱਪੜਾ 15,000 ਚ ਤੁਹਾਨੂੰ ਅਸੀਂ ਦੇ ਦੇਣਾ ਕਰਕੇ ਜੋ ਪਾਇਆ ਉਸੇ ਭਾਅ ਚ ਕਹਿਣਾ, ਕੋਈ ਕਮਾਈ ਨਹੀਂ ਕਰਨੀ, 1 ਰੁਪਈਆ ਵੀ ਨਹੀਂ ਕਮਾਉਣਾ, ਸਿਰਫ ਲੋਕਾਂ ਦੇ ਫਾਇਦੇ ਕਰਨੇ ਆ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ।
ਇਹ ਪਿਓਰ ਫਿਓਨਾ ਦਾ ਸੂਟ ਆ ਗਿਆ ਭਾਜੀ, ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਸੂਟ ਦਾ 1200, 1300। ਸੂਟ ਦੇਣੇ ਆ 700 ਰੁਪਏ 'ਚ ਦੋ।
350 ਚ। ਆ ਲਓ, ਆ ਵੀ ਦੇਖੋ, ਬਾਜ਼ਾਰ 'ਚ 700 ਦਾ ਇੱਕ, ਇੱਥੇ 700 ਦੇ ਦੋ, 350 ਰੁਪਏ ਦਾ ਸੂਟ ਦੇ ਦੇਣਾ, ਸੋਹਣੇ ਸੋਹਣੇ ਡਿਜ਼ਾਈਨ ਦੇ ਦੇਣੇ ਆ।
350 ਰੁਪਏ 'ਚ ਭਾਜੀ।
ਬਾਰ-ਬਾਰ ਤੁਹਾਨੂੰ ਅਸੀਂ ਕਹਿ ਰਹੇ ਆ, ਸਿਰਫ ਇੱਕ ਹਫਤਾ, ਇੱਕ ਹਫਤਾ, 7 ਦਿਨ ਦੀ ਸੇਲ, 7 ਦਿਨਾਂ ਤੋਂ ਬਾਅਦ ਕੁੱਖ ਨਹੀਂ ਮਿਲਣਾ ਤੁਹਾਨੂੰ। ਛੇਤੀ ਛੇਤੀ ਆ ਜਾਓ, ਬਜਾਜ ਫੈਸ਼ਨ ਹਾਊਸ ਆਉਣਾ, ਮੌੜ ਮੰਡੀ ਆਉਣਾ, ਜਿੱਥੇ ਵੱਡੇ ਫਾਇਦੇ।
ਭਾਜੀ ਰਾਮਟੈਕਸ ਬ੍ਰਾਂਡ ਦਾ ਸੂਟ ਆ ਗਿਆ, ਚੈੱਕ ਕਰੋ ਡਿਜ਼ਾਈਨ। ਬਾਜ਼ਾਰ ਦਾ ਰੇਟ ਭਾਜੀ ਘੱਟ ਤੋਂ ਘੱਟ ਆ ਡਿਜ਼ਾਈਨਾਂ ਦਾ 800, 900। ਸੂਟ ਭਾਜੀ ਦੇਣਾ ਸਿਰਫ ਤੇ ਸਿਰਫ 760 ਦੇ ਦੋ।
ਆ ਲਓ, ਇਹਦੇ ਵਿੱਚ ਰੰਗ ਵੀ ਦੇਖ ਲਓ, ਪ੍ਰਿੰਟ ਦੇਖੋ, ਡਿਜ਼ਾਈਨ ਦੇਖੋ। ਬਾਈ ਜੀ, ਆ ਵੀ 12-1200 ਦਾ ਵਿਕਦਾ ਬਾਜ਼ਾਰ 'ਚ।
ਜਨਾਬ, ਆਪਾਂ 395 ਰੁਪਏ ਚ ਦੇ ਰਹੇ ਹਾਂ ਇੱਕ ਸੂਟ।
ਇੱਕ ਸੂਟ। ਆ ਲਓ, 1200 ਰੁਪਈਆ ਬਾਜ਼ਾਰ ਦੀ ਕੀਮਤ, ਮੌੜ ਮੰਡੀ ਬਜਾਜ ਫੈਸ਼ਨ ਮਿਲਣਾ 395 ਦਾ। ਸ਼ਰਟ ਆ ਦੇਖੋ, ਕੰਮ ਕੀਤਾ ਹੋਇਆ, ਕਢਾਈਆਂ ਕੱਢੀਆਂ ਹੋਈਆਂ, 395 'ਚ ਸੂਟ ਦੇਣਾ। ਰੰਗ ਇਹਦੇ ਵਿੱਚ ਬਹੁਤ ਸਾਰੇ ਤੁਹਾਨੂੰ ਮਿਲ ਜਾਣੇ ਹੈਗੇ ਆ। ਚਲੋ ਜੀ, ਗਰਮੀਆਂ ਟਾਈਮ ਆ ਗਿਆ, ਕਹਿੰਦੇ ਗਰਮੀਆਂ ਦੇ ਵਿੱਚ ਪਰਫਿਊਮ ਵਾਲੇ ਸੂਟ ਚਾਹੀਦੇ ਆ। ਬਾਜ਼ਾਰ 'ਚ 2-2000 ਰੁਪਏ ਦਾ ਇੱਕ ਸੂਟ ਵਿਕਦਾ, ਇੱਥੇ ਤੁਹਾਨੂੰ ਮਿਲਣੇ 1500 ਦੇ ਦੋ ਸੂਟ ਬਜਾਜ ਫੈਸ਼ਨ ਹਾਊਸ ਤੇ। ਇਹਦੀ ਸਮੈਲ ਲੈ ਕੇ ਦੇਖ ਲਿਓ, ਜਿੱਦਾਂ ਮਰਜ਼ੀ ਧੋ ਲਿਓ, ਪਰਫਿਊਮ ਵਾਲਾ ਸੂਟ ਕਹਿੰਦੇ ਆ, ਮਤਲਬ ਸੈਂਟ ਦੀ ਖੁਸ਼ਬੂ ਆਉਂਦੀ ਆ, ਧੋ ਤੋਂ ਬਾਹਰ ਵੀ ਆ ਰਹੀ ਆ। ਇਹ ਵੀ
ਭਾਜੀ ਰੰਗ ਡਿਜ਼ਾਈਨ ਆ ਦੇਖੋ, ਮੈਚਿੰਗ ਸੂਟ ਹੈ ਆਹ। ਰੰਗ ਤੇ ਡਿਜ਼ਾਈਨ ਆ ਦੇਖੋ, ਡਿਜ਼ਾਈਨ ਜਿਹੇ ਜਿਹੇ ਮਰਜ਼ੀ ਲੈ ਲਓ, ਕਲਰ ਜਿਹੇ ਜਿਹਾ ਮਰਜ਼ੀ ਲੈ ਲਓ, ਬਿਲਕੁਲ ਨਵੀਆਂ ਚੀਜ਼ਾਂ ਸਿਰਫ ਤੇ ਸਿਰਫ ਬਜਾਜ ਫੈਸ਼ਨ ਹਾਊਸ ਤੇ ਮਿਲਣਗੀਆਂ।
ਆ ਦੇਖੋ, 1500 ਦੇ ਦੋ ਦੇਣੇ ਆ, ਜਿਹੜੇ ਬਾਜ਼ਾਰ ਦੇ ਵਿੱਚ ਤੁਹਾਨੂੰ 2-2000 ਦਾ ਇੱਕ ਮਿਲਣਾ। ਆਹ ਦੇਖੋ, ਜਿੰਨੇ ਮਰਜ਼ੀ ਰੰਗ ਇਹਦੇ ਵਿੱਚ ਤੁਸੀਂ ਲੈ ਕੇ ਜਾ ਸਕਦੇ ਆ। ਚਾਹੇ ਤੁਸੀਂ ਇਹਦੇ ਸੂਟ ਬਣਾ ਲਓ, ਚਾਹੇ ਤੁਸੀਂ ਕੁੜਤੀਆਂ ਬਣਾ ਲਓ, ਭਾਵੇਂ ਨਾਈਟ ਸੂਟ ਬਣਾ ਲਓ, ਭਾਵੇਂ ਕੋਟ ਸੈੱਟ ਬਣਾ ਲਓ, 1500 ਦੇ ਦੋ ਸੂਟ ਆਪਾਂ ਤੁਹਾਨੂੰ ਆਹ ਦੇ ਦੇਣੇ ਹੈਗੇ ਆ। ਆ ਵੀ ਕੋਈ ਇਹਨੂੰ ਕਹਿੰਦਾ 2500 ਲੈਣਾ, ਕੋਈ ਕਹਿੰਦਾ 3000 ਲੈਣਾ, ਕੋਈ ਕਹਿੰਦਾ 2800 ਲੈਣਾ। ਰੇਟ ਲਿਖਤਾ ਬਜਾਜ ਫੈਸ਼ਨ ਹਾਊਸ ਨੇ, ਪਰ ਇੱਥੇ 2500 ਦਾ ਸੂਟ ਵੀ ਲੈ ਜਾਓ 1250 ਚ। ਰੇਟ ਲਿਖ ਲਿਖ ਕੇ ਲਾਏ ਆ। ਦੇਖੋ ਦੁਪੱਟੇ ਵੀ ਦੇਖੋ, ਬੁਟੀਕਾਂ ਵਾਲੇ ਸੂਟ ਦੇ ਰਹੇ ਆ, ਸਿਰਫ 1250 ਚ ਦੇ ਰਹੇ ਆ ਡਿਜ਼ਾਈਨਰ ਪੀਸ।
ਭਾਜੀ ਡਿਜ਼ਾਈਨ ਦੇਖੋ, ਆ ਲਓ ਚੈੱਕ ਕਰੋ ਭਾਜੀ ਡਿਜ਼ਾਈਨ, ਪੂਰਾ ਸ਼ਾਨਦਾਰ ਡਿਜ਼ਾਈਨ, ਨਾਲ ਪਿਓਰ ਦਾ ਦੁਪੱਟਾ। ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ 2500, 2600, ਭਾਜੀ ਸੂਟ ਮਿਲਣੇ 1100 ਰੁਪਏ ਦਾ।
ਲਓ ਜੀ, ਆ ਵੀ ਚੈੱਕ ਕਰ ਲਓ, ਕੋਈ 1000 ਦਾ, ਕੋਈ 1200 ਦਾ, ਕੋਈ 1300 ਦਾ, ਹੈਵੀ ਦੁਪੱਟੇ ਲਾਤੇ ਆ। ਮਤਲਬ ਜਿਹੜੇ ਕੁੜੀਆਂ ਜਿਹੜੀਆਂ ਅੱਜ ਕੱਲ੍ਹ ਦੀਆਂ ਮਾਡਰਨ ਆ ਨਾ, ਯੂਨੀਵਰਸਿਟੀਆਂ ਕਾਲਜਾਂ 'ਚ ਪੜ੍ਹਦੀਆਂ, ਜਾਂ ਤੁਸੀਂ ਮਾਰਕੀਟ ਜਾਣ ਵੇਲੇ ਚਾਹੀਦੇ ਆ, ਤੁਸੀਂ ਚਾਹੁੰਦੇ ਹੋ ਬਾਂਡੇ ਬੂੰਡੇ ਪਾ ਕੇ ਜਾਣਾ ਸੂਟ, ਤੇ ਇਦਾਂ ਦੇ ਇਹਦੇ ਸੂਟ ਚੱਲਦੇ ਆ। ਇੱਥੇ ਰੇਟ ਘੱਟ ਹੈਗਾ ਆ, ਸਟਾਕ ਕਲੀਅਰ ਕਰਨਾ ਆ, ਬਾਰ-ਬਾਰ ਜਿਹੜਾ ਰੌਲਾ ਪਾ ਰਹੇ ਆ, ਪੈਸੇ ਤੁਹਾਡੇ ਬਚਣੇ ਆ। ਆ ਜਾਓ ਜੀ ਬਜਾਜ ਫੈਸ਼ਨ ਹਾਊਸ ਮੌੜ ਮੰਡੀ। ਡਿਜ਼ਾਈਨ ਪੂਰੇ ਨਹੀਂ ਦਿਖਾ ਹੁੰਦੇ ਕੈਮਰੇ 'ਚ, ਪਰ ਜਦ ਤੁਸੀਂ ਇੱਥੇ ਆਉਣਾ ਰੂਹ ਤੁਹਾਡੀ ਖੁਸ਼ ਹੋ ਜਾਣੀ ਆ। ਤੁਸੀਂ ਕਹਿਣਾ ਵਾਹ, ਪੈਸੇ ਤਾਂ ਭਾਈ ਬਹੁਤ ਥੋੜੇ ਲਏ, ਚੀਜ਼ ਬੜੀ ਚੰਗੀ ਸਾਨੂੰ ਦੇਤੀ।
ਭਾਜੀ ਆਹ ਸੂਟ ਦੇਖੋ ਹੁਣ, ਪੂਰਾ ਸ਼ਾਨਦਾਰ ਸੂਟ, ਨਵੀਆਂ ਚੀਜ਼ਾਂ। ਬਾਜ਼ਾਰ 'ਚ ਰੇਟ ਹੈ ਭਾਜੀ ਸੂਟ ਦਾ ਘੱਟ ਤੋਂ ਘੱਟ ਭਾਜੀ 3000, 3500, ਸੂਟ ਮਿਲਣਾ ਸਿਰਫ ਤੇ ਸਿਰਫ 1495 ਰੁਪਏ ਦਾ।
ਆ ਵੀ ਚੈੱਕ ਕਰ ਲਓ, ਬੁਟੀਕਾਂ ਵਾਲੇ ਪੀਸ ਦੇ ਰਹੇ ਆ। ਦੇਖੋ ਗਲੇ ਤੇ ਕਿੰਨਾ ਸੋਹਣਾ ਕੰਮ ਆ, ਘੇਰਾ ਦੇਖੋ, ਆ ਬਾਹਾਂ ਦੇਖੋ, ਤੁਸੀਂ ਪਹੁੰਚਿਆਂ ਦੇ ਦੇਖੋ, ਦੁਪੱਟੇ ਫੈਂਸੀ ਦੇ ਰਹੇ ਆ। ਲੈ ਜਾਓ 11 1200 ਚ, ਇਹ ਵੀ ਤੁਹਾਨੂੰ ਆਪਾਂ ਦੇ ਦੇਣਾ।
ਮਹਾਰਾਜ ਅੱਧੇ ਰੇਟਾਂ ਤੇ ਚੀਜ਼ਾਂ ਮਿਲਣੀਆਂ ਇਹੋ ਜਿਹੀਆਂ, 5-5 4-4 ਹਜ਼ਾਰ ਲਾਉਣ ਦੀ ਲੋੜ ਨਹੀਂ, 15 15 16 1600 ਚ ਲੈ ਜਾਓ।
ਰੰਗ ਵੀ ਸੋਹਣੇ ਦੇ ਰਹੇ ਆ, ਡਿਜ਼ਾਈਨ ਵੀ ਸੋਹਣੇ ਦੇ ਰਹੇ ਆ, ਦੁਪੱਟੇ ਕਟਵਰਕ ਦੇ ਦੇ ਰਹੇ ਆ, ਖੁੱਲੇ ਡੁੱਲੇ ਦੇ ਰਹੇ ਆ।
ਭਾਜੀ ਫੋਟੋਆਂ ਵਾਲੇ ਪੀਸ, ਫੋਟੋ ਵਾਲੇ ਇਹੋ ਜਿਹੇ ਪੀਸ ਲੈ ਜਾਓ, ਬਾਜ਼ਾਰ ਦਾ 2000 ਦਾ ਰੇਟ, ਸਾਡੇ ਕੋਲ 1095 ਰੁਪਏ ਦਾ।
ਸੋ ਮੁੱਕਦੀ ਗੱਲ ਇਹ ਆ ਜੀ, 7 ਦਿਨ ਦੀ ਸੇਲ ਆ ਮਾਲਵੇ ਦੀ ਧਰਤੀ ਤੇ ਮੌੜ ਮੰਡੀ ਬਜਾਜ ਫੈਸ਼ਨ ਹਾਊਸ ਤੇ ਆ ਜਾਓ, ਜਿੱਥੇ ਤੁਹਾਨੂੰ ਮਿਲਣੇ ਆ ਕੌਡੀਆਂ ਦੇ ਭਾਅ ਕੱਪੜਾ। ਛੇਤੀ ਪਹੁੰਚ ਜਾਓ, ਦੇਰ ਨਾ ਕਰਿਓ, ਤੁਹਾਡਾ ਹੋਣਾ ਫਾਇਦਾ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਮੌੜ ਮੰਡੀ। ਸਾਡੀ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, ਪਹਿਲੇ 5 ਕਸਟਮਰਾਂ ਨੂੰ ਆ 5 ਸੂਟ ਬਿਲਕੁਲ ਫ੍ਰੀ ਦਿੱਤੇ ਜਾਣੇ ਆ।